ਇੱਕ ਵੱਡੀ ਖਬਰ ਹੁਸ਼ਿਆਰਪੁਰ ਦੀ ਨਵੀਂ ਸਬਜ਼ੀ ਮੰਡੀ ਤੋਂ ਸਾਹਮਣੇ ਆਈ ਹੈ ਜਿੱਥੇ ਕਿ 20 ਰੁਪਏ ਬਦਲੇ ਹੋਈ ਮਾਮੂਲੀ ਲੜਾਈ ਨੇ ਉਸ ਵਕਤ ਖੂਨੀ ਰੂਪ ਧਾਰਨ ਕਰ ਲਿਆ ਜਦੋਂ ਕੁਝ ਵਿਅਕਤੀਆਂ ਦੇ ਵੱਲੋਂ ਇੱਕ ਨੌਜਵਾਨ ਜਿਸ ਦੀ ਉਮਰ 25 ਸਾਲ ਦੇ ਕਰੀਬ ਹੈ ਦਾ ਬੇਰਹਿਮੀ ਨਾਲ ਚਾਕੂਆਂ ਨਾਲ ਹਮਲਾ ਕਰਕੇ ਕਤਲ ਕਰ ਦਿੱਤਾ ਮ੍ਰਿਤਕ ਨੌਜਵਾਨ ਦੀ ਪਛਾਣ ਸੰਜੀਤ ਵਜੋ ਹੋਈ ਹੈ ਸਥਾਨਿਕ ਸਿਵਲ ਹਸਪਤਾਲ ਹੁਸ਼ਿਆਰਪੁਰ ਵਿੱਚ ਜਾਣਕਾਰੀ ਦਿੰਦਿਆਂ ਮ੍ਰਿਤਕ ਨੌਜਵਾਨ ਦੇ ਭਰਾ ਰਕੇਸ਼ ਕੁਮਾਰ ਨੇ ਦੱਸਿਆ ਕਿ ਉਸ ਦੇ ਭਰਾ ਸੰਜੀਤ ਕੋਲ ਸਬਜ਼ੀ ਮੰਡੀ ਦੀ ਸਫਾਈ ਅਤੇ ਚੌਂਕੀਦਾਰੀ ਦਾ ਠੇਕਾ ਸੀ ਜਿਸ ਬਦਲੇ ਉਹ ਰੋਜ਼ਾਨਾ ਰਿਹੜੀ ਫੜੀ ਤੋਂ 20-20 ਰੁਪਏ ਇਕੱਠਾ ਕਰਦਾ ਸੀ ਉਸ ਨੇ ਦੱਸਿਆ ਕਿ ਕੁਝ ਦਿਨ ਮੰਡੀ ਵਿੱਚ ਕੰਮ ਕਰਦੀ ਇੱਕ ਧਿਰ ਨਾਲ 20 ਰੁਪਏ ਬਦਲੇ ਬਹਿਸਬਾਜ਼ੀ ਅਤੇ ਮਾਮੂਲੀ ਲੜਾਈ ਹੋਈ ਸੀ ਜਿਸ ਤੋਂ ਬਾਅਦ ਬੀਤੇ ਕੱਲ ਦੂਜੀ ਧਿਰ ਵੱਲੋਂ ਉਸਦੇ ਭਰਾ ਸੰਜੀਤ ਉੱਤੇ ਚਾਕੂਆਂ ਅਤੇ ਹੋਰ ਨਾ ਮਾਰੂ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਗਿਆ ਜਿਸ ਦੇ ਕਾਰਨ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਜਿਸ ਤੋਂ ਬਾਅਦ ਉਸਨੂੰ ਹੁਸ਼ਿਆਰਪੁਰ ਦੇ ਵਾਕਫ ਹਸਪਤਾਲਾ ਵਿੱਚ ਲਿਜਾਇਆ ਗਿਆ ਪਰੰਤੂ ਉਸਦੀ ਹਾਲਤ ਨੂੰ ਨਾਜ਼ੁਕ ਦੇਖਦਿਆਂ ਹੋਇਆ ਡੀਐਮਸੀ ਲੁਧਿਆਣਾ ਰੈਫਰ ਕਰ ਦਿੱਤਾ ਗਿਆ ਤੇ ਬੀਤੀ ਰਾਤ ਇਲਾਜ ਦੇ ਦੌਰਾਨ ਉਸਦੀ ਮੌਤ ਹੋ ਗਈ। ਰਾਕੇਸ਼ ਕੁਮਾਰ ਨੇ ਦੱਸਿਆ ਕਿ ਤਿੰਨ ਵਿਅਕਤੀਆਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਉਸਨੇ ਕਿਹਾ ਕਿ ਪੁਲਿਸ ਉਹਨਾਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਵੇ। ਦੂਜੇ ਪਾਸੇ ਮਾਮਲੇ ਦੀ ਜਾਂਚ ਕਰ ਰਹੇ ਥਾਣਾ ਮਾਡਲ ਟਾਊਨ ਦੇ ਐਸ ਐਚ ਓ ਗੁਰਸਾਹਿਬ ਸਿੰਘ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੀੜਤ ਪਰਿਵਾਰ ਦੇ ਬਿਆਨ ਵੀ ਦਰਜ ਕਰ ਲਏ ਗਏ ਨੇ ਉਹਨਾਂ ਨੇ ਦੱਸਿਆ ਹੈ ਕਿ ਇਸ ਮਾਮਲੇ ਵਿੱਚ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਹਿਰਾਸਤ ਵਿੱਚ ਵੀ ਲਿਆ ਗਿਆ ਹੈ ਤੇ ਜੋ ਵੀ ਵਿਅਕਤੀ ਇਸ ਵਿੱਚ ਦੋਸ਼ੀ ਪਾਇਆ ਜਾਵੇਗਾ ਉਸ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ ਸਰ ਮੇਰਾ ਭਰਾ ਜਿਹੜਾ ਛੋਟਾ ਹੈਗਾ ਇਹ ਮੰਡੀ ਦਾ ਸਫਾਈ ਮਤਲਬ ਠੇਕਾ ਲਿਆ ਹੈ ਸਫਾਈ ਦਾ ਠੇਕਾ ਤੇ ਉਜਮਨ ਨਾਲ ਚੌਂਕੀਦਾਰੀ ਮੁੰਡੇ ਕੋ ਕਰਾਂਦਾ ਹੈਗਾ ਮੁੰਡੇ ਰੱਖੇ ਤਿੰਨ ਚਾਰ ਚੌਂਕੀਦਾਰੀ ਰਾਤ ਨੂੰ ਕਰਦੇ ਆ ਉਹਦੀ ਸਾਮ ਨੂੰ ਗਰਾਹੀ ਕਰਦੇ ਪੈਸਿਆਂ ਦੀ ਜਿਹੜੀ ਜੋ ਵੀ ਚਾਰਜ ਬੰਦੇ ਆ 10 ਰੁਪਏ 10 ਰੁਪਏ ਚਾਰ ਰੁਪਏ ਤੇ 10 ਰੁਪਏ ਸਫਾਈ ਦੇ ਜਿਹੜੇ ਦੂਜੇ ਚੌਂਕੀਦਾਰੀ ਦੇ ਉਹ 20 ਰੁਪਏ ਕਰਕੇ ਮਤਲਬ ਕਿ ਹਫਤਾ ਤੋਂ ਪਹਿਲੇ ਕੋਈ ਨਾ ਬਹਿਸ ਵਸਈਆ ਹੋਈ ਸੀ ਕੋਈ ਇਹਨਾਂ ਦੀ ਫਿਰ ਮੁੰਡੇ ਨੇ ਚਾਰ ਮਾਰਿਆ ਤੇ ਮੁੜ ਕੇ ਇਹਨਾਂ ਨੇ ਕੀ ਕੀਤਾ ਚਲੋ ਠੀਕ ਆ ਜੀ ਉਹ ਸਮਝਾ ਸੁਝਾ ਦਿੰਦਾ ਮੈਂ ਗੱਲ ਖਤਮ ਹੋ ਗਈ ਗੱਲ ਖਤਮ ਹੋਣ ਤੋਂ ਬਾਅਦ ਦੋ ਤਿੰਨ ਦਿਨ ਮੰਡੀ ਨਹੀਂ ਆਏ ਮੰਡੀ ਨਾਲ ਤੋਂ ਬਾਅਦ ਹਾਂ ਸੰਜੀਤ ਨਹੀਂ ਦੂਜਾ ਮੁੰਡਾ ਜਿਹੜਾ ਦੂਜੀ ਪਾਰਟੀ ਦੂਜੀ ਪਾਰਟੀ ਉਸ ਤੋਂ ਬਾਅਦ ਕੱਲ ਜਦੋਂ ਭਰਾ ਮੇਰਾ ਕੰਮ ਤੇ ਆਇਆ ਮੰਡੀ ਜਦੋਂ ਆਇਆ ਉਹ ਮੰਡੀ ਆਣ ਤੋਂ ਬਾਅਦ ਜਦ ਰੋਟੀ ਖਾਣ ਦਾ ਟਾਈਮ ਹੋਇਆ 10 11 11 ਵਜੇ ਚਲ ਜਾਂਦਾ ਉਸ ਤੋਂ ਕੋਈ ਸਵੇਰੇ ਜਲਦੀ ਜਾਂਦਾ 11 11:30 ਟਾਈਮ ਹੋਣਾ ਕੋਈ ਘਰ ਜਾਣ ਲੱਗਾ ਉਹਨਾਂ ਨੂੰ ਉਹਨੂੰ ਪਲੈਨਿੰਗ ਨਾਲ ਪਹਿਲੇ ਹੀ ਪਲੈਨਿੰਗ ਦਾ ਬੈਠੇ ਸੀ ਜੋਗੇ ਹਥਿਆਰ ਲੈ ਕੇ ਤੇ ਉਹਨਾਂ ਨੇ ਆਪਣੀ ਦੁਕਾਨ ਦੇ ਕੋਲੀ ਉਹਨੂੰ ਮਿਲ ਖਿੱਚ ਲਿਆ ਤਿੰਨਾਂ ਭਰਾਵਾਂ ਨੇ ਇੱਕ ਚਾਚਾ ਉਹਦਾ ਤੇ ਦੋ ਉਹਦੇ ਭਰਾ ਇੱਕ ਸੋਨੂ ਮੁੰਡਾ ਸੋਨੂ ਮੁੰਡੇ ਨੇ ਪਹਿਲਾਂ ਚਾਕੂ ਮਾਰਿਆ ਉਹਦੇ ਕੱਚ ਜੇ ਤੇ ਦੂਜਾ ਮੁੰਡਾ ਇੱਕ ਦੀ ਦੋ ਤਿੰਨ ਵਾਰ ਕੀਤੇ ਉਹਨੇ ਦੂਜਾ ਮੁੰਡਾ ਜਿਹੜਾ ਦਾਤ ਲੈ ਕੇ ਆਇਆ ਅੰਦਰੋਂ ਪ੍ਰੀਤਮ ਜਿਹੜਾ ਉਹਦਾ ਭਰਾ ਵੱਡਾ ਉਹਨੇ ਉਹਦੇ ਦਾਤ ਮਾਰਿਆ ਪਹਿਲਾਂ ਜੇ ਥੱਲੇ ਡੇਗ ਗਿਆ ਮੇਰਾ ਭਰਾ ਉਸ ਤੋਂ ਬਾਅਦ ਉਹ ਦੂਜਾ ਮੁੰਡਾ ਤੀਜਾ ਆ ਉਹਨੇ ਤਿੰਨਾਂ ਨੇ ਮਿਲ ਕੇ ਬਾਹ ਚੁਕਣਾ ਸ਼ੁਰੂ ਕਰਤਾ ਤੀਜੇ ਨੇ ਡੰਡਾ ਡੰਡਾ ਮਾਰਿਆ ਉਹਦੇ ਉਸ ਤੋਂ ਬਾਅਦ ਮੁੰਡਾ ਮੇਰਾ ਭਰਾ ਮੇਰਾ ਪੂਰਾ ਫੱਟਰ ਕਰਤਾ ਉਹਨਾਂ ਨੇ ਉਸ ਤੋਂ ਬਾਅਦ ਮੌਕੇ ਤੇ ਮੇਰਾ ਭਰਾ ਰਣਜੀਤ ਫੇਰ ਉਹ ਖੜਾ ਸੀਗਾ ਨਾਲ ਮੈਂ ਦੌੜ ਆਇਆ ਉਸ ਤੋਂ ਬਾਅਦ ਲੈ ਕੇ ਤੁਹਾਡੇ ਡੀਐਮਸੀ ਪੇ ਦਿੱਤਾ ਸੀ ਹੁਣ ਅਸਿਰਲ ਹਸਲਾ ਆਇਆ ਜੇ ਅਸਿਰਲ ਹਸਲਾ ਉਲੀ ਕੰਡੀਸ਼ਨ ਮੈਨੂੰ ਖਰਾਬ ਲੱਗੀ ਤੇ ਮੈਂ ਉਸ ਤੋਂ ਬਾਅਦ ਨਾਰਦ ਤੇ ਸ਼ਿਵਮ ਦੋਨਾਰ ਜਿਹਾ ਗਿਆ ਸ਼ਿਵਮ ਮਾਲੇ ਜਵਾਬ ਦਿੱਤਾ ਕਿ ਡੀਐਮਸੀ ਲੈ ਜਾਓ ਡੀਐਮਸੀ ਲੈ ਗਿਆ ਤੇ ਡੀਐਮਸੀ ਦੇ ਬਾਅਦ ਮੇਰਾ ਭਰਾ 30 ਦਾ 11 ਵਜੇ ਦੇ ਖਤਮ ਹੋ ਗਿਆ ਜੋ ਜਵਾਬ ਦੇਦਾ ਡਾਕਟਰ ਨੇ ਕਹਿੰਦਾ ਇਹ ਨਹੀਂ ਹਗਾ ਮਤਲਬ ਕਿ ਸਿਰਫ 20 ਰੁਪਏ ਕਰਕੇ ਇਹ 20 ਰੁਪਏ ਕਰਕੇ ਜੀ ਲੜਾਈ 20 ਰੁਪਏ ਕਰਕੇ ਦੇਖੋ ਇੰਨੀ ਖੁੰਦਕ ਜਿਹੀ ਵੇ 20 ਰੁਪਏ ਦੇ ਕਰਕੇ ਮੇਰਾ ਭਰਾ ਮਾਰਤਾ ਉਹਨਾਂ ਨੇ ਕੀ ਕੀ ਨਾਮ ਆ ਉਹਨਾਂ ਦਾ ਜਿਨ੍ਹਾਂ ਨੇ ਮਾਰਿਆ ਉਹਨਾਂ ਦਾ ਨਾਮ ਇੱਕ ਨਾਮ ਇਹ ਵੀ ਸਾਡੇ ਸਕੀਮ ਨੰਬਰ 2 ਦੇ ਰਹਿਣ ਵਾਲੇ ਆ ਤੁਹਾਡੇ ਗਵਾਂਢੀ ਨੇ ਹਾਂ ਸਾਡੇ ਜਿਹੜਾ ਨਵਾਂ ਮਕਾਨ ਬਣਾਇਆ ਉਹਦੇ ਗਵਾਂਢੀ ਆ ਸਾਡੇ ਇੱਕ ਪਲਾਟ ਛੱਡ ਕੇ ਤੇ ਪਿੱਛੇ ਇਹ ਸਮਸਤੀਪੁਰ ਦੇ ਰਹਿਣ ਵਾਲੇ ਪੁਲਿਸ ਨੇ ਹੁਣ ਅਰੈਸਟ ਕਰ ਲਵੇ ਤੈਨੂੰ ਪੁਲਿਸ ਨੇ ਜੀ ਕੋਈ ਕਾਰਵਾਈ ਨਹੀਂ ਲੱਗੀ ਜਦੋਂ ਮੇਰਾ ਭਰਾ ਪੂਰਾ ਹੋਇਆ ਉਸ ਤੋਂ ਬਾਅਦ 50 ਮਿੰਟਾਂ ਨੂੰ ਪੁਲਿਸ ਨੂੰ ਲੱਗ ਗਈ ਇਹ ਪਹਿਲਾਂ ਕਿਸੇ ਨੂੰ ਪੁਲਿਸ ਨੂੰ ਨਹੀਂ ਲੱਗਦੀ ਸੀ ਵੀ ਮੇਰਾ ਮਤਲਬ ਕਿ ਬੰਦਾ ਕਿੱਥੇ ਆ ਨਹੀਂ ਜਾਂ ਮਿਲਜਮ ਸਵੇਰ ਦੀ ਕਾਂਡ ਹੋਇਆ ਵਾ ਮਿਲਜਮ ਕਿੱਥੇ ਆ ਨਹੀਂ ਹੈਗਾ ਜਦੋਂ ਕਾਂਡ ਹੋਇਆ ਉਸ ਤੋਂ ਬਾਅਦ ਮੇਰੇ ਬਰਾਬਰ ਜਦੋਂ ਪੂਰਾ ਹੋ ਗਿਆ ਉਸ ਤੋਂ ਬਾਅਦ ਪੁਲਿਸ ਰਾਤੀ ਮੇਰੇ ਕੋਲ ਸੀ ਗਿਆ 12 ਵਜੇ ਉਹਨੂੰ ਇੱਕ ਬੰਦੇ ਨੂੰ ਚੱਕਿਆ ਉਹਨੂੰ ਸੋਨੂੰ ਨੂੰ ਬਾਕੀ ਦੋ ਬੰਦੇ ਹਜੇ ਵੀ ਫਰਾਰ ਆ ਦੋਨਾਂ ਨੂੰ ਕਿਸੇ ਨੇ ਚੱਕਿਆ ਪੁਲਿਸ ਨੇ ਵੀਰ ਵੀਰਪੇ ਕਰਕੇ ਲੜਾਈ ਝਗੜਾ ਸੀਗਾ ਚਲੋ ਲੜਾਈ ਝਗੜਾ ਕਰਨਾ ਵੀ ਸੀ ਕੋਈ ਮਾੜਾ ਮੋਟਾ ਥੱਪੜ ਮਾਰ ਰਹਿੰਦੇ ਕੁਝ ਕਰ ਰਹਿੰਦੇ ਗੱਲਬਾਤ ਕਰਕੇ ਮਾਮਲਾ ਸੁਲਝਾਇਆ ਜਾ ਸਕਦਾ ਹੈਗਾ ਕਤਲ ਕਰ ਦੇਣਾ ਇਹ ਦੇਖ ਲਓ ਇਹ ਗੁੰਡਾਗਰਦੀ ਆ ਜੀ ਇੱਕ ਗੁੰਡਾਗਰਦੀ ਹੋਇਆ ਰੰਜੇ ਸੀ ਬਈ ਪੁਰਾ ਨੂੰ ਜਾਨੋਂ ਮਾਰਦਾ ਉਹਨੂੰ ਤੁਸੀਂ ਪ੍ਰਵਾਸੀ ਹੋ ਹਈ ਵੀ ਪਰ ਚਲੋ ਪਸ਼ੋਕਰ ਦਾ ਪ੍ਰਵਾਸੀ ਆ ਪਰ ਅਸੀਂ ਉਹ ਵੀ ਪ੍ਰਵਾਸੀ ਹੈ ਪਰ ਅਸੀਂ ਘਟੋ ਘਟ ਮਲ ਗਈ 25 30 ਸਾਲ ਤੋਂ ਇੱਥੇ ਰਹਿ ਰਹੇ 30 ਸਾਲ ਦੀ ਮੇਰੀ ਉਮਰ ਹੈ 31 ਸਾਲ ਦੀ 30 ਸਾਲ ਤੋਂ ਇੱਥੇ ਮੈਂ ਰਹਿ ਰਿਹਾ ਹਾਂ ਸੰਜੀਤ ਦਾ ਜਨਮ ਇੱਥੇ ਦਾ ਹੀ ਸੀਗਾ ਜੀ ਸੰਜੀਤ ਦਾ ਜਨਮ ਸਾਰੇ ਇੱਥੇ ਦਾ ਜਗਾ ਵਿਆਹ ਹੋਇਆ ਸੀਗਾ ਜੀ ਨਹੀਂ ਜੀ ਕੁਵਾਰਾ ਸੀ ਹਜੇ ਸਰ ਇੱਕ ਇਸ ਚਾਹ ਅਹੀਂ ਚਾਰ ਪਰ ਆਇਆ ਤੈਨੂੰ ਕੁਵਾਰਾ ਸੀ ਤੇ ਇੱਕ ਜੀ ਪਾਰਟੀ ਕਿਆ ਕੰਮ ਕਰਦੀ ਤੋ ਰਹਿ ਤੇਰਾ ਜੀ ਦੂਜੀ ਪਾਰੀ ਇੱਕ ਅਦਾ ਕਪੜੇ ਦੀ ਦੁਕਾਨ ਕਰਦੀ ਆ ਸਾਲ ਖਣ ਤੋਂ ਪਹਿਲਾਂ ਨਹੀਂ ਸੀ ਪਹਿਲਾਂ ਇਹ ਬਾਹਰੀ ਸੀਗੇ ਸਾਲ ਖਣ ਤੋਂ ਕਪੜੇ ਦਾ ਕੰਮ ਕਰਦੇ ਆ ਤੇ ਇੱਕ ਕੁਚਾ ਦਾ ਖੋਖਾ ਨਾਸੀਕਟਾ ਬੜੀਆਂ ਵੇਚਦੇ ਆ ਕੀ ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਤੁਸੀਂ ਪੁਲਿਸ ਪ੍ਰਸ਼ਾਸਨ ਨਹੀਂ ਮੰਗ ਕਹਦੇ ਉਹਨਾਂ ਤੋਂ ਕਾਟ ਸਖਤ ਕਾਰਵਾਈ ਹੋਣੀ ਚਾਹੀਦੀ ਆ ਤੇ ਮੇਰੇ ਭਰਾ ਨੂੰ ਇਨਸਾਫ ਮਿਲਣਾ ਚਾਹੀਦਾ ਸਾਨੂੰ ਕੱਲ ਦੁਪਹਿਰ ਦੀ ਗੱਲ ਹੈ ਜੀ ਦੋ 13ਾਂ ਚ ਲੜਾਈ ਹੋਈ ਸੀ ਜਿਹਦੇ ਵਿੱਚ ਸੰਜੀਤ ਕੁਮਾਰ ਦਾ ਨੜਕਾ ਜਿਹੜਾ ਨਾਂ ਦਾ ਇੱਕ ਲੜਕਾ ਸੀਗਾ ਉਹ ਜ਼ਖਮੀ ਹੋ ਗਿਆ ਸੀ ਜਿਹਨੂੰ ਪਹਿਲਾਂ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਉਸ ਤੋਂ ਬਾਅਦ ਉਹਨੂੰ ਜਿਹੜਾ ਲੁਧਿਆਣਾ ਲਈ ਰੈਫਰ ਕਰ ਦਿੱਤਾ ਗਿਆ ਜਿੱਥੇ ਲੇਟ ਨਾਈਟ 11:30 ਪਾਉਣੀ 12 ਵਜੇ ਸਾਨੂੰ ਕਾਲ ਆਈ ਕਿ ਉਹਦੀ ਡੈਥ ਹੋ ਗਈ ਕੋਸ਼ ਪਤਾ ਲੱਗੇ ਕਿ ਅਸਾਂ ਕਿਹਨਾ ਚੀਜ਼ਾਂ ਹੋਤੇ ਹਮਲਾ ਕੀਤਾ ਗਿਆ ਸੀਗਾ ਤੇ ਕਿੰਨੀ ਕਿਉਂ ਤੇ ਹਾਂ ਉੱਥੇ ਇੱਕ ਲੜਕੇ ਜਿਹਨਾਂ ਜਿਹਨੇ ਹਮਲਾ ਕੀਤਾ ਸੀ ਉੱਥੇ ਸੋਨੂ ਨਾਲ ਸੋਨੂ ਕੁਮਾਰ ਆ ਤੇ ਉਹਨੂੰ ਅਰੈਸਟ ਕਰ ਲਿਆ ਸੀ 2 ਵਜੇ ਰਾਤ ਨੂੰ ਤੇ ਜੇ ਕੋ ਅੱਗੇ ਜੋ ਵੀ ਫਰਦਰ ਜੇ ਕਿਸਦਾ ਨਾਮ ਆਉਂਦਾ ਤੇ ਉਹਨੂੰ ਆਪਾਂ ਉਹਨੂੰ ਵੀ ਅਰੈਸਟ ਕਰਾਂਗੇ ਲੜਾਈ ਦਾ ਕੀ ਕਾਰਨ ਸੀ ਭਾਈ ਲੜਾਈ ਦਾ ਜੀ ਜਿਹੜਾ ਅ ਸਜੀਤ ਕੁਮਾਰ ਸੀਗਾ ਨਾ ਇਹ ਉੱਥੇ ਠੇਕੇ ਦਾ ਕੰਮ ਕਰਦਾ ਸੀਗਾ ਤੇ ਸਫਾਈ ਸੁਫਾਈ ਕਰਾਉਂਦਾ ਠੇਕੇ ਤੇ ਉਹਦੇ ਕੋਈ ਪੈਸੇ ਦੇ ਲੈਣ ਦੇਣ ਨੂੰ ਝਗੜਾ ਸੀਗਾ ਇਹਨਾਂ ਨਾਲ 2-4 ਦਿਨ ਪਹਿਲਾਂ ਵੀ ਮਾੜੀ ਮੋਟੀ ਦੂਦੂ ਮੇਮਾ ਹੋਈ ਸੀ ਪਰ ਕੱਲ ਫਿਰ ਜ਼ਿਆਦਾ ਵੱਧ ਕੇ ਇਸ ਕਰਕੇ ਉਹਦੇ ਵਿੱਚ ਉਹ ਬੰਦਾ ਜਿਹੜਾ ਉਹ ਉਹਦੀ ਮੌਤ ਹੋ ਗਈ ਹੁਣ ਗ੍ਰਿਫਤਾਰੀ ਪਾਈ ਕੋਈ ਗ੍ਰਿਫਤਾਰੀ ਰਾਉਂਡ ਅਪ ਕਰ ਲਿਆ ਜੀ ਉਹਨੂੰ ਅਸੀਂ ਜੀ ਗ੍ਰਿਫਤਾਰੀ ਪਾ ਦੇ ਜਾਂ